ਦੁੱਧ ਦੇ ਸੈਂਪਲ ਕਾਫੀ ਲਏ ਗਏ ਸੀ, ਜਿਨ੍ਹਾਂ ਦੇ ਵਿੱਚ ਸੈਂਤੀ ਸੌ ਬਾਰਾਂ ਸੈਂਪਲ। ਘਰ ਦੇ ਵਿੱਚ ਜੇ ਤੁਸੀਂ ਵੀ ਦੁੱਧ ਅਤੇ ਘਿਓ ਦੀ ਵਰਤੋਂ ਕਰਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਪੰਜਾਬ ਦੇ ਵਿੱਚ ਜੋ ਦੁੱਧ ਅਤੇ ਘਿਓ ਵਿੱਕ ਰਿਹਾ ਉਹ ਸ਼ੁੱਧ ਨਹੀਂ ਹੈ। ਸਰਕਾਰ ਦੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ, ਸੈਂਪਲ ਫੇਲ ਹੋ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਪਾਣੀ ਦੇ ਵਿੱਚ ਵੀ ਮਿਲਾਵਟ ਅਤੇ- ਮਿਲਾਵਟ ਹੈ ਰਿਫਾਈਨਡ ਦੀ। ਸੋ ਇਸੇ ਦੌਰਾਨ ਪੰਜਾਬ ਦੇ ਵਿੱਚ ਦੁਕਾਨਾਂ ਤੇ ਖੁੱਲ੍ਹੇਆਮ ਵਿਕ ਰਿਹਾ ਦੇਸੀ ਘਿਓ ਸ਼ੁੱਧ ਨਹੀਂ ਹੈ, ਦੁੱਧ ਦਾ ਵੀ ਇਹੀ ਹਾਲ ਹੈ। ਅਜਿਹੇ ਦੇ ਵਿੱਚ ਥੋੜਾ ਸਾਵਧਾਨ ਰਹਿਣ ਦੀ ਲੋੜ ਹੈ। ਪੰਜਾਬ ਸਰਕਾਰ ਵੱਲੋਂ ਲਏ ਗਏ ਦੁੱਧ ਦੇ ਸੈਂਪਲਾਂ ਤੋਂ ਇਹ ਖੁਲਾਸਾ ਹੋਇਆ ਹੈ। ਜਾਂਚ ਦੇ ਵਿੱਚ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਦੇਸੀ ਘਿਓ ਦੇ ਇੱਕੀ ਫੀਸਦੀ ਅਤੇ ਦੁੱਧ ਦੇ ਤੇਰਾਂ ਦਸ਼ਮਲਵ ਛੇ ਫੀਸਦੀ ਸੈਂਪਲ ਮਾਪਦੰਡਾਂ ਤੇ ਪੂਰੇ ਨਹੀਂ ਉਤਰੇ। ਦੁੱਧ ਦੇ ਨੌਂ ਸੌ ਉਨੱਤੀ ਸੈਂਪਲਾਂ ਦੇ ਵਿੱਚ ਮਿਲਾਵਟ ਪਾਈ ਗਈ ਹੈ। Punjab Food and Drug Administration ਅਨੁਸਾਰ ਸਾਲ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਵਿੱਚ ਦੁੱਧ ਦੇ ਛੇ ਸੌ ਛਿਆਲੀ ਸੈਂਪਲ ਲਏ ਗਏ ਸਨ। ਇਹਨਾਂ ਦੇ ਵਿੱਚ ਅਠਾਸੀ ਮਾਪਦੰਡਾਂ ਤੇ ਖਰੇ ਨਹੀਂ ਉਤਰੇ। ਖੋਏ ਦੇ ਛੱਬੀ ਫੀਸਦੀ ਨਮੂਨੇ ਫੇਲ ਹੋ ਚੁੱਕੇ ਨੇ। ਪਿਛਲੇ ਤਿੰਨ ਸਾਲਾਂ ਦੇ ਵਿੱਚ ਦੁੱਧ ਦੇ ਸੈਂਪਲ ਕਾਫੀ ਲਏ ਗਏ ਸੀ, ਜਿਨ੍ਹਾਂ ਦੇ ਵਿੱਚ ਸੈਂਤੀ ਸੌ ਬਾਰਾਂ ਸੈਂਪਲ ਗਲਤ ਪਾਏ ਗਏ। ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਕੁੱਲ ਛੇ ਹਜ਼ਾਰ ਇਕਤਾਲੀ ਦੁੱਧ ਦੇ ਨਮੂਨੇ ਲਏ ਗਏ ਸਨ ਤੇ ਇਸ ਦੇ ਵਿੱਚ ਨੌਂ ਸੌ ਉਨੱਤੀ ਸੈਂਪਲ ਫੇਲ ਹੋ ਚੁੱਕੇ ਨੇ। ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਪੰਜਾਬ ਸਰਕਾਰ ਨੇ ਪੰਜ ਸੌ ਸਤੱਤਰ ਸਿਵਲ ਕੇਸ ਦਾਇਰ ਕੀਤੇ ਸਨ। ਇਹਨਾਂ ਦੇ ਵਿੱਚ ਛਿਹੱਤਰ ਕੇਸਾਂ ਵਿੱਚ ਅਪਰਾਧਿਕ ਕਾਰਵਾਈ ਕੀਤੀ ਗਈ। ਪਿਛਲੇ ਤਿੰਨ ਸਾਲਾਂ ਦੇ ਵਿੱਚ ਇੱਕ ਸੌ ਚੁਰਾਨਵੇਂ ਫੇਲ ਸੈਂਪਲਾਂ ਦੇ ਮਾਲਕਾਂ ਖਿਲਾਫ ਕਾਰਵਾਈ ਵੀ ਕੀਤੀ ਗਈ। ਫੇਲ ਹੋਏ ਕੁਝ ਸੈਂਪਲਾਂ ਦੇ ਵਿੱਚ ਪਾਣੀ ਦੀ ਮਿਲਾਵਟ ਪਾਈ ਗਈ ਸੀ ਜਾਂ ਮਿਲਕ ਪਾਊਡਰ ਜਾਂ ਯੂਰੀਆ ਆਦਿ ਦੇ ਮਿਲਾਵਟ ਪਾਈ ਗਈ ਸੀ। ਸੂਤਰਾਂ ਅਨੁਸਾਰ ਪੂਜਾ ਦੇ ਲਈ ਵਰਤੇ ਜਾਣ ਵਾਲੇ ਘਿਓ ਦੇ ਵਿੱਚ ਰਿਫਾਈਨਡ ਅਤੇ ਹੋਰ ਸਮੱਗਰੀ ਪਾਈ ਗਈ। ਇਹਨਾਂ ਵਿੱਚ ਦਸ ਫੀਸਦੀ ਘਿਓ ਪਾਇਆ ਗਿਆ। ਅਗਰ ਤੁਸੀਂ ਵੀ ਦੁਕਾਨਾਂ ਤੋਂ ਘਿਓ, ਦੁੱਧ ਖਰੀਦਦੇ ਹੋ ਤਾਂ ਜ਼ਰਾ ਸਾਵਧਾਨੀ ਦੇ ਨਾਲ ਖਰੀਦਿਆ ਜਾਵੇ, ਕਿਉਂਕਿ ਜੋ ਤੁਸੀਂ ਇਹ ਦੁੱਧ ਘਿਓ ਲੈਂਦੇ ਹੋ, ਪੰਜਾਬ ਦੇ ਵਿੱਚ ਜੋ ਦੁੱਧ ਘਿਓ ਵਿੱਕ ਰਿਹਾ ਹੈ ਉਹ ਸ਼ੁੱਧ ਨਹੀਂ ਹੈ, ਕਿਉਂਕਿ ਸਰਕਾਰ ਦੇ ਵੱਲੋਂ ਜਾਂਚ ਕਰਵਾਈ ਗਈ, ਉਸ ਦੇ ਵਿੱਚ ਸਭ ਤੋਂ ਵੱਡਾ ਖੁਲਾਸਾ ਹੋਇਆ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਸੈਂਪਲ ਲਏ ਗਏ ਸੀ ਜੋ ਫੇਲ ਹੋ ਚੁੱਕੇ ਨੇ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਵੀ ਸ਼ੇਅਰ ਕਰ ਦਿਓ ਤਾਂ ਜੋ ਲੋਕ ਹੋਰ ਵੀ ਪੰਜਾਬ ਦੇ ਜਾਗਰੂਕ ਰਹਿ ਸਕਣ।
ਘਰ ਦੇ ਵਿੱਚ ਜੇ ਤੁਸੀਂ ਵੀ ਦੁੱਧ ਅਤੇ ਘਿਓ ਦੀ ਵਰਤੋਂ ਕਰਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਪੰਜਾਬ ਦੇ ਵਿੱਚ ਜੋ ਦੁੱਧ।